ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਸੋ ਕਿਸੇ ਭਰਾ ਨੇ ਬਰੀਡ ਵਾਲੀਆਂ ਕੱਟੀਆਂ ਜਾਂ ਵੱਛੀਆਂ ਦੀ ਵੀਡੀਓ ਪਾਉਣੀ ਹੋਵੇ ਤਾਂ ਦਿੱਤੇ ਨੰਬਰ ਤੇ ਤੁਸੀਂ ਇੱਕ ਜਾਂ ਅੱਧੇ ਮਿੰਟ ਦੀ ਰੀਲ ਬਣਾ ਕੇ ਭੇਜ ਸਕਦੇ ਹੋ। ਤੁਹਾਡੀ ਵੀਡੀਓ ਫ੍ਰੀ ਦੇ ਵਿੱਚ ਪਾਈ ਜਾਊਗੀ ਇਸ ਪੇਜ ਤੇ। ਸੋ ਗੱਲ ਕਰੀਏ ਇਹਨਾਂ ਦੋਨਾਂ ਕੱਟੀਆਂ ਬਾਰੇ, ਇੱਕ ਹੈਗੀ ਅਰਜਨ ਕੁੰਗੜ ਤੇ ਦੂਜੀ ਹੈਗੀ M ਚਾਰ ਸੌ ਸੋਲਾਂ ਦੀ। ਜੋ ਕਿ ਸੱਜੇ ਹੱਥ ਖੜੀ ਆ ਉਹ ਅਰਜਨ ਕੁੰਗੜ ਦੀ ਹੈ, ਜੋ ਕੰਧ ਕਣੀ ਖੜੀ ਹੈ ਉਹ M ਚਾਰ ਸੌ ਸੋਲਾਂ ਦੀ ਹੈ ਖੱਬੇ ਹੱਥ। ਸੋ ਦੋਨਾਂ ਦਾ ਮਾਵਾਂ ਦਾ ਦੁੱਧ ਇਹਦਾ ਜਿਹੜੀ ਦੀਪਕ ਸਰ ਕੋਲੋਂ ਲਿਆਂਦੀ ਹੈ, ਜਿਹਦੇ ਕੋਲ ਅਰਜਨ ਕੁੰਗੜ ਦਾ ਝੋਟਾ ਹੈਗਾ, ਉਹਦੇ ਘਰੋਂ ਇਹ ਕੱਟੀ ਆਈ ਹੋਈ ਹੈ ਅਰਜਨ ਕੁੰਗੜ ਦੀ। ਠੀਕ ਹੈ ਜੀ। ਇਹਦੀ ਮਾਂ ਦਾ ਉੱਨੀ ਲੀਟਰ ਤੇ ਜੋ M ਚਾਰ ਸੌ ਸੋਲਾਂ ਜੀ ਉਹਦੀ ਮਾਂ ਦਾ ਸਾਢੇ ਸਤਾਰਾਂ ਲੀਟਰ ਦੁੱਧ ਆ। ਸੋ ਦੋਨਾਂ ਦਾ ਥਣਾਂ ਦਾ ਗੈਪ ਫੁੱਲ ਆ, ਸਕਿਨ ਬਹੁਤ ਜ਼ਿਆਦਾ ਬਰਾਈਟ ਔਰ ਲੈਗ ਸਕੋਰ ਵੀ ਬਹੁਤ ਵਧੀਆ ਔਰ ਸਿੰਗ ਰਿੰਗ ਸਿੰਘ ਬਿਲਕੁਲ ਓਕੇ ਆ। ਠੀਕ ਹੈ ਜੀ। ਸੋ ਕਿਸੇ ਵੀਰ ਨੇ ਲੈਣਾ ਹੋਵੇ, ਪਿੰਡ ਪਿੰਡੀ ਢਿੱਲਵਾਂ ਨੇੜੇ ਲੌਂਗੋਵਾਲ ਤੇ ਜ਼ਿਲ੍ਹਾ ਪੈਂਦਾ ਸੰਗਰੂਰ। ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਤਾਂ ਇਹਨਾਂ ਦੋਨਾਂ ਕੱਟੀਆਂ ਨੂੰ ਲੈ ਸਕਦਾ। ਸੋ ਥਣਾਂ ਦਾ ਗੈਪ ਤੁਹਾਨੂੰ ਦਿਖਾ ਦਿੰਦੇ ਕਿੰਨਾ ਵਧੀਆ ਹੈਗਾ। ਸੋ ਕੱਲਾ ਕੱਲਾ ਥਣ ਗੈਪ ਦੇ ਨਾਲ ਔਰ ਲੈਗ ਸਕੋਰ ਓਕੇ ਹੈ। ਸੋ ਹਾਈਟ ਵੀ ਬਹੁਤ ਵਧੀਆ ਉਮਰ ਦੇ ਹਿਸਾਬ ਨਾਲ। ਇੱਕ ਦੀ ਤੇਈਵਾਂ ਮਹੀਨਾ ਤੇ ਇੱਕ ਨੂੰ ਲੱਗਿਆ ਵੀਹਵਾਂ ਮਹੀਨਾ ਅਰਜਨ।